ਸਭ ਤੋਂ ਵੱਡੀ ਗੱਲ ਤਾਂ ਐਮਪੀ ਲੈਡ ਫੰਡ ਸਾਡਾ ਇਨਾਂ ਕੋਲੇ 2.5 ਕਰੋੜ ਰੁਪਇਆ ਪਿਆ ਹੈ ਪਿਛਲੇ ਸਾਲ ਦਾ ਕਮਿਸ਼ਨਰ ਸਾਹਿਬ ਤੇ ਉਹਨਾਂ ਦੀ ਟੀਮ ਉਹਨੂੰ ਲਾਉਣ ਵਿੱਚ ਅਸਫਲ ਰਹੀ ਹੈ ਜਿਹੜਾ ਕਿ ਸ਼ਹਿਰ ਦੀ ਡਿਵੈਲਪਮੈਂਟ ਦੇ ਨਾਮ 'ਤੇ ਮਰ ਗਿਆ ਹੋਰੇ ਬਾਰੇ ਗੱਲ ਕੀਤੀ तमाम ਕੌਂਸਲਰ ਸਹਿਬਾਨਾਂ ਨੇ ਆਪਣੀ ਆਪਣੀ ਗੱਲ ਰੱਖੀ ਜਿਸ ਪ੍ਰਕਾਰ ਦਾ ਵਿਤਕਰਾ ਹੋ ਰਿਹਾ ਹੈ ਜਿਹੜਾ 1.5 ਕਰੋੜ ਰੁਪਇਆ ਉਹਨਾਂ ਨੂੰ ਮਿਲਦਾ ਹੈ ਉਹ 1.5 ਕਰੋੜ ਰੁਪਇਆ ਉਹਨਾਂ ਨੂੰ ਲੋਨ ਨਹੀਂ ਦਿੱਤਾ ਜਾ ਰਿਹਾ ਉਹ ਐਮਐਲਏ ਲਾਉਂਦੇ ਜਾਂ ਹਾਰੇ ਹੋਏ ਕਾਉਂਸਲਰ ਲੋਨ ਦੀ ਕੋਸ਼ਿਸ਼ ਕਰਦੇ ਜਿਹੜੇ ਅਸੀਂ ਆਖਿਆ ਵੀ ਇਹ ਸਾਡੇ ਅਧਿਕਾਰ ਹੈ ਇਹ ਸਾਡਾ ਜਿੱਤਿਆ ਹੋਇਆ ਕਾਉਂਸਲਰ ਲਾਏ ਜੀ ਲਾਈਟਸ ਦਾ ਮਸਲਾ ਹੈ ਜਿਹੜੀ ਚੀਜ਼ ਆਉਂਦੀ ਹੈ ਉਹ ਸਾਰੀਆਂ ਚੀਜ਼ਾਂ ਇਹਨਾਂ ਦੇ ਹਾਰੇ ਕਾਉਂਸਲਰ ਜਾਂ ਐਮਐਲਏ ਸਾਹਿਬਾਨੋਂ ਦੇ ਚਾਕਿ ਉਹ ਸਾਡੇ ਮਿਊਨਿਸਪਲ ਕਾਉਂਸਲਰ ਦਾ ਅਧਿਕਾਰ ਹੈ ਨੰਬਰਦਾਰ ਰੱਖਣਾ ਹੈ ਪੀਟਾਂ ਬਹੁਤ ਖਾਲੀ ਪਈਆਂ ਸਫਾਈ ਸ਼ਹਿਰ ਸਾਡੇ ਦੇ ਹਾਲਾਤ ਇਸ ਕਰਕੇ ਮਾੜੇ ਆ ਇਸ ਕਰਕੇ ਸਾਡੇ ਸ਼ਹਿਰ ਗੰਦਗੀ ਦੇ ਵਿੱਚ ਪਹਿਲੇ ਨੰਬਰ ਤੇ ਆ ਰਿਹਾ ਤਾਂ ਜੋ ਸਰਕਾਰ ਔਰ ਕਮਿਸ਼ਨਰ ਮਕਮਲ ਤੌਰ ਤੇ ਫੇਲ ਹੋ ਗਈ ਉਹ ਖਾਲੀ ਪਈਆਂ ਫਿਰ ਸਾਨੂੰ ਇਹ ਨਹੀਂ ਪਤਾ ਲੱਗਿਆ ਵੀ ਉਹ ਕੰਮ ਕਿੱਥੇ ਕਰਦੇ ਆ ਬੰਦੇ ਕਾਗਜ਼ਾਂ 'ਚ ਉਹ ਇੱਥੇ ਐ ਫਿਰ ਇਹ ਵੀ ਇੱਕ ਗੱਲ ਆਈ ਕਿ ਆਊਟਸੋਰਸ ਦੇ ਜਿਹੜੇ ਬੰਦੇ ਰੱਖੇ ਜਾ ਰਹੇ ਆ ਕੁਝ ਆਫੀਸਰ 1.5 ਲੱਖ ਰੁਪਿਆ ਉਹਨਾਂ ਤੋਂ ਲੈ ਰਹੇ ਗਰੀਬ ਬੰਦਿਆਂ ਤੋਂ ਉਰੇ ਬਾਰੇ ਵੀ ਅਸੀਂ ਆਉਣ ਵਾਲੇ ਦਿਨਾਂ ਚ ਵਿਜੀਲੈਂਸ ਕੋਲੇ ਜਾਵਾਂਗੇ ਸ਼ਿਕਾਇਤ ਦੇਵਾਂਗੇ ਕਿ ਕੌਣ ਜਿਹੜਾ ਅਫਸਰ ਆ 1.5 ਲੱਖ ਰੁਪਿਆ ਲੈ ਕੇ ਉਹ ਬੰਦੇ ਰੱਖੇ ਜਾ ਰਹੇ ਜੀ ਐਸੀ ਵੀ ਗੱਲ ਹੋਈ ਕਿ ਬਹੁਤ ਸਾਰੇ ਬੰਦੇ ਕਾਗਜ਼ਾਂ ਚ ਕੰਮ ਕਰ ਰਹੇ ਸਫਾਈ ਲੇਕਿਨ ਉਹ ਕਾਗਜ਼ਾਂ ਚ ਨਹੀਂ ਉਹਨਾਂ ਦੀਆਂ ਥਰਖਾਵਾਂ ਜਿਹੜੇ ਐ ਉਹ ਮਾਨਜੋਗ ਜਿਹੜੇ ਛੋਟੇ ਛੋਟੇ ਅਫਸਰ ਸਹਿਬਾਨ ਐ ਉਹ ਲੈ ਕੇ ਜਾ ਰਹੇ ਇਦਾਂ ਦੀ ਵੀ ਗੱਲ ਆਈ ਕਿ ਟਰੈਕਟਰ ਕਈ ਜਗ੍ਹਾ ਤੇ ਟਰੈਕਟਰ ਮਿਸਿੰਗ ਆ ਕਈ ਜਗ੍ਹਾ ਤੇ ਪਾਣੀ ਦੀਆਂ ਟੈਂਕੀਆਂ ਮਿਸਿੰਗ ਐ ਕਈਆਂ ਤੇ ਟ੍ਰਾਲੀਜ਼ ਵਿੱਚ ਵੀ ਕਿਹਾ ਅਸੀਂ ਆਖਿਆ ਉਹਨਾਂ ਆਰ.ਟੀ.ਆਈ. ਪਾ ਕੇ ਇਹਦਾ ਵੇਰਵਾ ਲਿਆ ਜਾ ਸਕਦਾ ਹੈ। ਫਿਰ ਇਹ ਵੀ ਗੱਲ ਆਈ ਕਿ ਪੈਚਵਰਕ ਹੋ ਰਿਹਾ ਹੈ। ਅਸੀਂ ਆਖਿਆ ਸਾਨੂੰ ਤਾਂ ਪਤਾ ਹੀ ਨਹੀਂ ਸਾਡੇ ਕੌਂਸਲਰ ਕਿਹਨੂੰ ਸਾਨੂੰ ਤਾਂ ਪਤਾ ਨਹੀਂ ਪੈਚਵਰਕ ਕਿੱਥੇ ਹੋ ਰਿਹਾ ਹੈ। ਸੋ ਅਸੀਂ ਇੱਥੇ ਆਰ.ਟੀ.ਆਈ. ਦਿਓ ਸਾਨੂੰ ਇਨਫੋਰਮੇਸ਼ਨ ਕਿਉਂਕਿ ਪੈਚਵਰਕ ਹੋ ਕਿੱਥੇ ਰਿਹਾ। ਜੀ। ਇਹ ਵੀ ਇੱਕ ਇਨਫੋਰਮੇਸ਼ਨ ਆਈ ਕਿ ਬਹੁਤ ਸਾਰੇ ਡਰਾਈਵਰ ਹੈ ਜਿਹੜੇ ਉਹ ਐਮ.ਐਲ.ਏ. ਸਾਬਾਨਾ ਦੇ ਘਰੇ ਕੰਮ ਕਰ ਰਹੇ ਹੋਮਨੀਆਂ ਗੱਡੀਆਂ ਡਰਾਈਵ ਕਰ ਰਹੇ ਆ ਮੈਂ মিডিਆ ਨੂੰ ਵੀ ਬੇਨਤੀ ਕਰਾਂਗਾ ਕਿ ਜ਼ਰਾ ਚੈੱਕ ਕਰ ਲੋ। ਇਹ ਇਨਫਰਮੇਸ਼ਨ ਹੈ ਅੰਡਰ ਲੀ ਕਿ ਡਰਾਈਵਰ ਖਾਤੇ 'ਚ ਇੱਥੇ ਐ ਲੇਕਿਨ ਉਹ ਅਫਸਰਾਂ ਦੀ ਡਰਾਈਵਿੰਗ ਕਰ ਰਿਹਾ ਹੈ ਜੇ ਉਹ ਐਮਐਲਏ ਦੀਆਂ ਗੱਡੀਆਂ ਚਲਾ ਰਿਹਾ ਇਹਨਾਂ ਸਾਰੇ ਇਸ਼ੂਸ ਤੇ ਅਸੀਂ ਇਹ ਆਖਿਆ ਵੀ ਸਾਨੂੰ ਅਗਲੇ ਮਹੀਨੇ ਤੱਕ ਇਹ ਨਿਚੋੜ ਦਿਓ ਸਾਡਾ ਹੱਕ ਨਾ ਤੁਸੀਂ ਸਾਡੀ ਫਾਈਲ ਨੂੰ ਅਣਦੇਖੀ ਕਰ ਦਿੱਤਾ ਜਾਂਦਾ ਤੁਸੀਂ ਪੁੱਛਦੇ ਨਹੀਂ ਸਾਡੀ ਫਾਈਲ ਕਿੱਥੇ ਸਿੱਟਦੇ ਹੋ ਉਹ ਅਸੀਂ ਆਖਿਆ ਕੋਈ ਨੈਟਵਰਕ ਬਣਾਓ ਤਾਂ ਜੋ ਇੱਕ ਕੋਆਰਡੀਨੇਸ਼ਨ ਬਣਿਆ ਰਹੇ ਨਾਲੀ ਅਸੀਂ ਕੁਝ ਚੀਜ਼ਾਂ ਦੀ ਆਰਟੀਆਈ ਪਾਵਾਂਗੇ ਔਰ ਲੜਾਈ ਲੜਾਂਗੇ ਹਰ ਮਹੀਨੇ ਅਸੀਂ ਕਾਉਂਸਲਰ ਸਹਿਬਾਨ ਇੱਥੇ ਇਕੱਠੇ ਹੋਵਾਂਗੇ ਜੀ 30 ਤਰੀਕ ਨੂੰ ਜਾਨਕੀ ਸ਼ੁੱਕਰਵਾਰ ਨੂੰ ਇਹਨਾਂ ਨਾਲ ਗੱਲਬਾਤ ਕਰਾਂਗੇ ਜੇ ਮੁੱਦਿਆਂ ਤੇ ਇਹਨਾਂ ਨੇ ਕੰਮ ਨਹੀਂ ਕੀਤਾ ਸ਼ਹਿਰ ਦੀ ਸਫਾਈ ਨੂੰ ਲੈ ਕੇ ਬਹੁਤ ਲੜਾਈ ਹੋਈ ਹੈ ਹਮ ਹਰ ਕਾਉਂਸਲਰ ਦਾ ਇਹ ਮੁੱਦਾ ਹੈ ਕਿ ਸ਼ਹਿਰ ਜੋ ਸਫਾਈ ਦੀ ਹੈ ਜੈਟਿੰਗ ਮਸ਼ੀਨ ਨਹੀਂ ਹੈ ਬੰਦੇ ਨਹੀਂ ਹੈ ਦੱਸੋ ਕਿੱਥੇ ਹੈ ਸੋ ਇਸ ਗੱਲ ਤੇ ਕਿਉਂਕਿ ਉਹ ਜਿਹੜੇ ਬੰਦੇ ਆ ਉਹ ਇਹਨਾਂ ਦੇ ਅਫਸਰਾਂ ਤੇ ਐਮਐਲਏ ਦੇ ਘਰਾਂ 'ਚ ਕੰਮ ਕਰ ਰਹੇ ਆ ਪਾਰਕਲ ਕੋਈ ਕੰਮ ਨਹੀਂ ਕਰ ਰਿਹਾ ਸੋ ਇਸ ਕਰਕੇ ਅਸੀਂ ਕਹਿ ਕਿ ਅਸੀਂ ਤੁਹਾਡਾ ਅੰਦੋਲਨ ਵੀ ਕਰਾਂਗੇ ਤੁਹਾਡੇ ਨਾਲ ਲੜਾਈ ਵੀ ਲੜਾਂਗੇ ਮਤ ਸਮਝੋ ਕਿ ਕੋਈ ਸਾਡੇ ਅਧਿਕਾਰ ਖੋਲੋ ਸੋ ਮੈਨੂੰ ਕਮਿਸ਼ਨਰ ਸਾਹਿਬ ਨੇ ਵਿਸ਼ਵਾਸ दिलाया ਹੈ ਜੋ ਹੋ ਗਿਆ ਸੋ ਹੋ ਗਿਆ ਅਸੀਂ ਆਉਣ ਵਾਲੇ ਦਿਨਾਂ ਚ ਪੂਰੇ ਕੌਂਸਲਰ ਸਾਭਾ ਦੀ ਸੈਟੀਸਫੈਕਸ਼ਨ ਤੇ ਤਵੱਜੋ ਦੇਵਾਂਗੇ ਉਹਨਾਂ ਦੇ ਅਧਿਕਾਰਾਂ ਦੀ ਦੁਰਵਰਤੋਂ ਕਿਸੇ ਨੂੰ ਨਹੀਂ ਕਰਨ ਲਿਆਂਗੇ ਵੀ ਆਮ ਆਦਮੀ ਪਾਰਟੀ ਦਾ ਕੋਈ ਐਮਐਲਏ ਜਾਂ ਕੋਈ ਹਰਿਆਵੇ ਕੌਂਸਲਰ ਮ੍ਰਿਚਾ ਕੋਂ ਕਾਂਗਰਸ ਦੇ ਕੌਂਸਲਰਾਂ ਦੇ ਹੱਕਾਂ ਦੀ ਗੱਲ ਕਰਨ ਵਾਸਤੇ ਤੁਸੀਂ ਆਏ ਪਿਛਲੇ ਦਿਨਾਂ ਵਿੱਚ ਕਾਂਗਰਸੀ ਕੌਂਸਲਰ ਦੇ ਪਤੀ ਦੇ ਨਾਲ ਮਾਮਲਾ ਦਰਜ ਹੋਇਆ ਉਸ ਨੂੰ ਲੈ ਕੇ ਕਿਸੇ ਅਸੀਂ 302 ਦਾ ਸੁਣੋ 302 ਨਹੀਂ ਉਹ 307 ਦਾ ਮੁਕੱਦਮਾ ਸੀ ਅਸੀਂ ਅੰਦਰ ਔਰੇ ਪਿੱਛੇ ਸਾਰੇ ਜਾਣਿਆਂ ਨੇ ਇਹ ਗੱਲ ਮੈਂ ਖੜੇ ਹੋ ਕੇ ਇਹ ਕਮਿਸ਼ਨਰ ਨੂੰ ਕਿਹਾ ਕਿ ਇਸ ਤਰ੍ਹਾਂ ਦੀ ਘਟਨਾ ਕਰਮ ਨਹੀਂ ਹੋਣਾ ਚਾਹੀਦਾ ਇਹ ਤੁਸੀਂ ਗਲਤ ਕੀਤਾ ਜੇ ਇਸ ਤਰ੍ਹਾਂ ਕਰੋਗੇ ਤਾਂ ਅਸੀਂ ਇਹ ਬਿਲਕੁਲ ਸਹਿਮ ਨਹੀਂ ਕਰਾਂਗੇ ਜੀ ਤੋ ਗਾਧੋ ਵਿਸ਼ਵਾਸ ਚ ਦਿਤਾ ਗਿਆ ਇਨ ਪ੍ਰੈਜ਼ੈਂਸ ਆਫ ਆਲ ਦਾ ਕਾਉਂਸਲਰ ਐਮ ਐਲ ਏ ਕਿ ਅਸੀਂ ਗਾਧੋ ਇਹੋ ਜੀ ਘਟਨਾ ਨਾ ਹੋਵੇ ਉਹ ਰਿਆਸਤੇ ਪੂਰੇ ਅਸੀਂ ਚੁਕੰਨੇ ਰਵਾਂਗੇ ਇਸ ਤਰ੍ਹਾਂ ਦੀ ਕੋਈ ਘਟਨਾ ਹੋਗੀ ਇਹ ਅੰਦਰ ਗੱਲ ਰਾਜਾ ਵੜਿੰਗ ਨੇ ਆਪ ਚੱਕੀ ਜੀ ਵੜਿੰਗ ਸਾਹਿਬ ਗੱਲ ਕਰੀਏ ਹਾਊਸ ਮੀਟਿੰਗ ਦੇ ਦੌਰਾਨ ਜਿਹੜੇ ਤੁਹਾਡੇ ਕੌਂਸਲਰ ਸੀਗੇ ਉਹਨਾਂ ਵੱਲੋਂ ਜਿਹੜੇ ਭ੍ਰਿਟਾ ਚੜ੍ਹ ਤੇ ਰੋਪ ਲਾਇਆ ਅਫਸਰਾਂ ਦੇ ਉੱਪਰ ਉਹਨੂੰ ਕਿਸ ਤਰੀਕੇ ਦੇ ਦਈਏ ਯੂਸੀ ਦੇਖੋ ਭਾਈ ਹਰ ਚੀਜ਼ ਵਿਦਨ ਪ੍ਰੂਫ ਜੀ ਮੈਂ ਇਹ ਗੱਲ ਕਹੀ ਹੈ ਇਹ ਜੇ ਕਿਸੇ ਤੇ આરોਪ ਹੈ ਤਾਂ ਉਹ ਇਹਦੇ ਵਿਦਿਨ ਪ੍ਰੂਫ ਲੈ ਕੇ ਆਓ ਔਰ ਇਹਦੇ ਕਾਰਵਾਈ ਕਰਾਵਾਂਗੇ ਸਿੰਘ ਸਾਹਿਬ ਜੀ ਸ਼ਾਇਦ ਵਿੱਚ ਇਹ ਵੀ ਚਰਚਾ ਜਿਵੇਂ ਤੁਸੀਂ ਕਹਾਂ ਮੈਂ ਜਾ ਕੇ ਅੰਦਰ ਗੱਲ ਕੀਤੀ ਆ। ਅਤਵਾਦਾਂ ਦੀ ਸੁਰਖੀਆਂ ਵੀ ਬਣੀਆਂ ਕਿ ਉਹ ਤੁਹਾਡੇ ਤੇ ਇੱਕ ਅਲੀਗੇਸ਼ਨ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਪ੍ਰਧਾਨ ਸਾਹਿਬ ਆਪਣੇ ਵਰਕਰਾਂ ਦਾ ਜਿਹੜਾ ਉਹ ਹੱਕ ਨੂੰ ਨਾ ਭੁੱਲ ਗਏ ਆ ਉਹਨਾਂ ਦੇ ਹੱਕੇ ਖੰਡਣਾ ਭੁੱਲ ਗਏ। ਕੋਈ ਗੱਲ ਨਹੀਂ ਇਸ ਤਰ੍ਹਾਂ ਦੇ ਇਲਜ਼ਾਮਤ ਲੀਡਰਾਂ ਤੇ ਜਿਹੜੇ ਵਿਰੋਧੀ ਧਿਰ ਦੇ ਬੰਦੇ ਹੁੰਦੇ ਆ ਕੋਈ ਟ ਬੰਦੇ ਹੁੰਦੇ ਆ ਜਿਨ੍ਹਾਂ ਦਾ ਕੋਈ ਵजूद ਨਹੀਂ ਤੇ ਉਪਾਂਚ ਰਹਿਣਾ ਉਹ ਲਾਉਂਦੇ ਰਹਿਣ ਠੀਕ ਹੈ ਰਾਜਾ ਜੀ ਇੱਕ ਮੇਅ ਮੀਟਿੰਗ ਹੋਤੀ ਹੈ ਕੌਂਸਲਰ ਕਾਫੀ ਨਰਾਜ਼ ਹੋਏ ਆ ਵੀ ਤੁਹਾਨੂੰ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ ਕਿੱਥੇ ਨਰਾਜ਼ ਹਾਊਸ ਮੀਟਿੰਗ ਨਹੀਂ ਦਿੱਤੀ ਅੰਦਰ ਆਨੇ ਨਿਕਲ ਮੰਉਂਦੇ ਇਹ ਸਰ ਦੋ ਦਿਨ ਪਹਿਲਾਂ ਹਾਊਸ ਮੀਟਿੰਗ ਹੋਈ ਸੀ ਅੱਛਾ ਉਹ ਤਾਂ ਯਾਰ ਸਾਡੇ ਕੌਂਸਲਰਾਂ ਨੂੰ ਤਾਂ ਹੀ ਮੈਂ ਲੈ ਕੇ ਆਇਆ ਤੱਕਾ ਕਰਦੀ ਹੈ ਸਰਕਾਰ ਸਰਕਾਰ ਐਮਐਲਏ ਤੇ ਉਹਨਾਂ ਦੀ ਮੇਅ ਕਾ ਕਰਦੇ ਉਹ ਜਿਹੜੀ ਜ਼ਾਤੀ ਅਸੀਂ ਗਾਂ ਤੋਂ ਨਹੀਂ ਸਮਾਂਗੇ ਸਾਨੂੰ ਗੱਲ ਨਾਲ ਕੋਈ ਕਰਦੇਗਾ ਅਸੀਂ ਆਪਣੀ ਲੜਾਈ ਲੜਨਾ ਜਾਣਦੇ ਹਾਂ ਔਰ ਲੜਾਂਗੇ ਹਾਂ ਤੁਸੀਂ ਕਹਿੰਦੇ ਕਿ ਵਿਰੋਧੀ ਧਰ ਦੇ ਬੰਦੇ ਕਹਿ ਰਹੇ ਨੇ ਕਿ ਹੁਣ ਸਾਹ ਨੇ ਪਾਰਟੀ ਦੇ ਵਰਕਰਾਂ ਦੇ ਨਾਲ ਨਹੀਂ ਖੜੇ ਪਰ ਉਹ ਯਾਰ ਕੋਈ ਕੋਈ ਵੀ ਵਿਅਕਤੀ ਜਿਹੜਾ ਇਹੋ ਜੀ ਗੱਲ ਕਰਦਾ ਉਹ ਵਿਰੋਧੀ ਹੁੰਦਾ ਹੈ ਮੈਨੂੰ ਨਹੀਂ ਪਤਾ ਤੁਸੀਂ ਕੀ ਦੀ ਗੱਲ ਕਰਦੇ ਹੋ ਪਰ ਉਹ ਵਿਰੋਧੀ ਹੁੰਦਾ ਉਹਦਾ ਕੰਮ ਹੀ ਵਿਰੋਧ ਕਰਨਾ ਹੁੰਦਾ ਕਿਉਂਕਿ ਉਹਨੂੰ ਲੱਗਦਾ ਕਿ ਮੇਰਾ ਸਮਰਾਜਿਆ ਇੱਧਰ ਉੱਧਰ ਹੋ ਜਾਂਦਾ ਹੈ ਉਹ ਸਮਰਾਜਿਆ ਨਾ ਕਿਸੇ ਕੌਂਸਲਰ ਦਾ ਨਾਮ ਸੀ ਐਮਐਲਏ ਦਾ ਨਹੀਂ ਮੈਂ ਕਹਿੰਦਾ ਜਿਹੜਾ ਵੀ ਵਿਅਕਤੀ ਅੱਜ ਕਾਂਗਰਸ ਪਾਰਟੀ ਦੇ ਪ੍ਰਧਾਨ ਦੇ ਖਿਲਾਫ ਇਹ ਗੱਲ ਕਰਦਾ ਮੈਂ ਲੋਕਾਂ ਨਾਲ ਖੜਦਾ ਜਾਂ ਨਹੀਂ ਖੜਦਾ ਮੈਨੂੰ ਕਿਸੇ ਨੂੰ ਲਾਇਸੈਂਸ ਟੈਂਪਰ ਨਹੀਂ ਹੈ ਜੀ ਮੈਨੂੰ ਪਤਾ ਹੈ ਕਿ ਮੈਂ ਖੜਦਾ ਹੈ ਕਿ ਨਹੀਂ ਖੜਦਾ ਇਹ ਮੈਂ ਖੜਦਾ ਨਾ ਹੁੰਦਾ ਤਾਂ ਫੇਰ ਮੈਂ ਇੱਥੋਂ ਤੱਕ ਪਹੁੰਚਦਾ ਕਿਉਂ ਜਿਹੜੇ ਖੜਦੇ ਨਹੀਂ ਸੀ ਉਹਨਾਂ ਨੂੰ ਲੋਕਾਂ ਨੇ ਨਕਾਰਤਾ ਉਹਨਾਂ ਨੂੰ ਹਰਾਤਾ ਉਹਨਾਂ ਨੂੰ ਘਰਾਂ ਚ ਭਾਤਾ